ਦੇਖੋ, ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹ ਪਾਰਟੀ ਉਹ ਇੰਡੀਪੈਂਡੈਂਟ ਹੈ, ਜੋ ਮਰਜ਼ੀ ਉਹ ਕਰੇ, ਹੈ ਹੀ ਉਹਨਾਂ ਕੋਲ ਕੁਝ ਨਹੀਂ ਦੱਸਣ ਲੈਣ ਨੂੰ। ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਗੱਲ ਤਸਲੀਮ ਹੀ ਕਰ ਲਈ, ਤੇ ਇਸ ਤੋਂ ਬਾਅਦ ਹੁਣ ਸੁਧਾਰ ਇਹਨਾਂ ਨੇ ਕੀ ਕਰਨਾ ਆਪਣੇ ਆਪ ਨੂੰ? ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰ ਹੀ ਹੋ ਗਿਆ ਹੈ। ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ ਨੂੰ, ਉਹ ਤੇ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਨੇ, ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ ਤਸਲੀਮ ਕਰ ਲਿਆ, ਤੇ ਹੁਣ ਕੋਈ ਬਕਾਇਆ ਗੱਲ ਤੇ ਰਹਿ ਹੀ ਨਹੀਂ ਗਈ। ਸੋ ਮੈਂ ਸਮਝਣਾ ਕਿ ਇਹਦੇ ਵਿੱਚੋਂ ਨਿਕਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਡਿਫਿਕਲਟ ਹੋਏਗਾ, ਜਿਸ ਕਿਸਮ ਦੀ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਨੂੰ, ਜਿਹੜੀ ਸੱਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ। ਵੇਖੋ, ਲੋਕਾਂ ਨੇ ਤੇ 2017 ਚੋਂ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰਤਾ ਸੀ। ਫਿਰ 19 ਦੀ ਪਾਰਲੀਮੈਂਟ ਆਈ, ਫਿਰ ਰਿਜੈਕਸ਼ਨ ਹੋਈ ਹੈ ਅਕਾਲੀ ਦਲ ਦੀ। ਫਿਰ 22 ਦੇ ਵਿੱਚ ਰਿਜੈਕਸ਼ਨ ਹੋਈ, 22 ਦੇ ਵਿੱਚ ਤੇ ਨਿਰੇ ਤਿੰਨ ਹੀ ਰਹਿ ਗਏ ਜੀ। ਤੇ ਫਿਰ 24 ਦੇ ਵਿੱਚ ਰਿਜੈਕਸ਼ਨ ਹੋ ਗਈ ਹੈ। ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ, ਉਹ ਸੱਚਾਈ ਵਿੱਚ ਤਬਦੀਲ ਹੋ ਗਿਆ। ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤੇ ਕੋਈ ਨਹੀਂ। ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ, ਇਸ ਤੋਂ ਬਾਅਦ ਹੁਣ ਕੀ ਇਹ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦੇ ਉੱਤੇ ਵਿਸ਼ਵਾਸ ਰੱਖਣਗੇ?
ਬਾਜਵਾ ਸਾਹਿਬ, ਜੋ ਕੁਝ ਪਾਰਟੀਆਂ ਨੂੰ ਕਹਿੰਦੇ ਵੀ ਸਮਾਂ ਘੱਟ ਹੈ, ਕੁਝ ਪਾਰਟੀਆਂ ਨੂੰ ਤਾਂ ਵਾਰਡ ਦੇ ਵਿੱਚ ਬੰਦੇ ਵੀ ਨਹੀਂ ਲੱਭ ਰਹੇ, ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਐਵਰੇਜ ਇੱਕ ਵਾਰਡ ਚੋਂ 10-10 ਉਮੀਦਵਾਰ ਨੇ ਫਾਰਮ ਭਰੇ ਨੇ, ਕਿੱਦਾਂ ਦੇਖਦੇ ਹੋ ਇਸ ਨੂੰ?
ਇਸ ਤਰ੍ਹਾਂ ਹੈ, ਜਿਹੜੀਆਂ ਲੋਕਲਾਈਜ਼ਡ ਇਲੈਕਸ਼ਨਸ ਹੁੰਦੀਆਂ, ਤੁਹਾਨੂੰ ਪਤਾ ਹੈ, ਇੱਥੇ ਇਸ ਕਿਸਮ ਦਾ ਹੀ ਹਾਲਾਤ ਚੱਲਦੇ ਨੇ। ਤੇ ਵੇਖੋ, ਇਹ ਅਖੀਰ ਮੇਰੀ ਇੱਕ ਗੱਲ ਸੁਣ ਲਓ ਇੱਕ ਚੰਗੀ ਤਰ੍ਹਾਂ, 92 ਆਏ ਸੀ, 92 ਸਾਲ ਨਹੀਂ ਆਉਂਦੇ। ਇਹ ਇਹਨਾਂ ਦੀ ਅਖੀਰਲੀ ਇਲੈਕਸ਼ਨ ਹੈ, ਸ਼ੌਕ ਨਾਲ ਲੋਕਾਂ ਨੂੰ ਲੜ ਲੁੜ ਲੈਣੀ ਚਾਹੀਦੀ ਹੈ। ਇਸ ਤੋਂ ਅਗਾਂਹ ਇਹਨਾਂ ਨੂੰ ਲੱਭਣਾ ਤੇ ਕੁਝ ਨਹੀਂ, ਕੱਢਣ ਪਾਉਣ ਨੂੰ ਤੇ ਹੈ ਹੀ ਕੁਝ ਨਹੀਂ ਜੀ। ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਕਿਸੇ ਦਾ ਮਾਲ ਸੇਫ ਨਹੀਂ, ਪੰਜਾਬ ਦਾ ਵਪਾਰ ਸੇਫ ਨਹੀਂ, ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਤਾਂ ਇੱਥੋਂ ਕੋਈ ਦੇਣ ਲੈਣ ਨੂੰ, ਕੱਢਣ ਪਾਉਣ ਨੂੰ ਤੇ ਕੁਝ ਵੀ ਨਹੀਂ ਇਸ ਗਵਰਨਮੈਂਟ ਕੋਲ।